ਦਾ ਲਾਮਿਸਾਲ ਇਕੱਠ ਕਰਾਂਗੇ। ਉਸ ਇਕੱਠ ਦੇ ਵਿੱਚ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਪਲੱਸ ਪੰਜਾਬ ਸਰਕਾਰ ਦੇ ਨਾਲ ਜਿਹੜੀਆਂ ਜੁੜੀਆਂ ਹੋਈਆਂ ਮੰਗਾਂ ਹੈ, ਉਹ ਮੰਗਾਂ ਦਾ ਜ਼ਿਕਰ ਕਰਦੇ ਹੋਏ ਆਉਣ ਵਾਲੀ ਤਕੜੀ ਲੜਾਈ ਦਾ ਵੀ ਅਸੀਂ ਐਲਾਨ ਕਰਾਂਗੇ। ਉਹਦੇ ਵਿੱਚ ਸਭ ਤੋਂ ਪਹਿਲਾਂ ਜਿਹੜੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਮੰਗਾਂ ਅਸੀਂ ਉੱਥੇ ਉਭਾਰਨੀਆਂ ਹੈ। ਸਭ ਤੋਂ ਪਹਿਲਾਂ ਜਿਹੜਾ ਫੈਸਲਾ ਹੈਗਾ ਕਿ ਛੱਬੀ ਨਵੰਬਰ ਛੱਬੀ ਨਵੰਬਰ ਨੂੰ ਅਸੀਂ ਵੀਹ ਸੌ ਵੀਹ ਦੇ ਵਿੱਚ ਦਿੱਲੀ ਵੱਲ ਨੂੰ ਚਾਲੇ ਪਾਏ ਸੀ ਤੇ ਉਹ ਮੋਰਚਾ ਤਿੰਨ ਕਾਲੇ ਕਾਨੂੰਨਾਂ ਵਾਲਾ ਅਸੀਂ ਜਿੱਤ ਕੇ ਆਏ ਸੀ ਉੱਥੋਂ। ਉਹਦੀ ਪੰਜਵੀਂ ਵਰ੍ਹੇਗੰਢ ਆ ਛੱਬੀ ਨਵੰਬਰ। ਇਹ ਪੂਰੇ ਇੰਡੀਆ ਦੇ ਵਿੱਚ ਅਸੀਂ ਪੂਰੇ ਜੋਸ਼ੋ ਖਰੋਸ਼ ਦੇ ਨਾਲ ਮਨਾ ਰਹੇ ਹਾਂ। ਪੰਜਾਬ ਦੇ ਵਿੱਚ ਅਸੀਂ ਫੈਸਲਾ ਕੀਤਾ ਕਿ ਛੱਬੀ ਨਵੰਬਰ ਨੂੰ Chandigarh ਦੇ ਚੌਂਤੀ ਸੈਕਟਰ ਦੇ ਵਿੱਚ ਇੱਕ ਵੱਡਾ ਲਾਮਿਸਾਲ ਇਕੱਠ ਕਰਾਂਗੇ। ਉਸ ਇਕੱਠ ਦੇ ਵਿੱਚ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਪਲੱਸ ਪੰਜਾਬ ਸਰਕਾਰ ਦੇ ਨਾਲ ਜਿਹੜੀਆਂ ਜੁੜੀਆਂ ਹੋਈਆਂ ਮੰਗਾਂ ਹੈ, ਉਹ ਮੰਗਾਂ ਦਾ ਜ਼ਿਕਰ ਕਰਦੇ ਹੋਏ ਆਉਣ ਵਾਲੀ ਤਕੜੀ ਲੜਾਈ ਦਾ ਵੀ ਅਸੀਂ ਐਲਾਨ ਕਰਾਂਗੇ। ਉਹਦੇ ਵਿੱਚ ਸਭ ਤੋਂ ਪਹਿਲਾਂ ਜਿਹੜੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਮੰਗਾਂ ਅਸੀਂ ਉੱਥੇ ਉਭਾਰਨੀਆਂ ਹੈ। ਬਿਜਲੀ ਬਿੱਲ ਵੀਹ ਸੌ ਵੀਹ ਸੀ, ਜਦੋਂ ਅਸੀਂ ਜਾ ਕੇ ਬੈਠੇ ਛੱਬੀ ਨਵੰਬਰ ਨੂੰ, ਕੇਂਦਰ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਸੰਯੁਕਤ ਮੋਰਚੇ ਦੀ ਸਲਾਹ ਤੋਂ ਬਿਨਾਂ ਇਹ ਬਿਜਲੀ ਬਿੱਲ ਜਿਹੜਾ ਵੀਹ ਸੌ ਵੀਹ ਹੈ, ਅਸੀਂ ਨਹੀਂ ਲੈ ਕੇ ਆਵਾਂਗੇ। ਜਿੱਥੇ ਹੋਰਾਂ ਮੰਗਾਂ ਤੋਂ ਵਾਅਦੇ ਤੋਂ ਮੁੱਕਰੀ ਕੇਂਦਰ ਸਰਕਾਰ, ਇਸ ਤੋਂ ਵੀ ਲਗਭਗ ਉਹ ਮੁੱਕਰ ਚੁੱਕੀ ਹੈ। ਜਿਹੜਾ ਸੈਸ਼ਨ ਸਰਦ ਰੁੱਤ ਦਾ ਕੇਂਦਰ ਸਰਕਾਰ ਦਾ, ਉਹ ਇੱਕ ਦਸੰਬਰ ਤੋਂ ਸ਼ੁਰੂ ਹੋਣ ਜਾ ਰਿਹਾ ਤੇ ਸਾਰੀਆਂ ਸਟੇਟਾਂ ਨੂੰ ਉਹਨਾਂ ਨੇ ਬਿਜਲੀ ਬਿੱਲ ਤੇ ਆਪਣੀ ਰਾਏ ਭੇਜਣ ਦਾ ਟਾਈਮ ਦਿੱਤਾ ਸੀ ਅੱਠ ਨਵੰਬਰ ਤੱਕ। ਸਟੇਟਾਂ ਚੁੱਪ ਰਹੀਆਂ, ਉਹਨਾਂ ਨੇ ਟਾਈਮ ਵਧਾ ਕੇ ਕਰਤਾ ਹੁਣ ਤੀਹ ਨਵੰਬਰ। ਪੰਜਾਬ ਸਰਕਾਰ ਅਜੇ ਵੀ ਚੁੱਪ ਹੈ। ਇਹ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਖੇਡਣਾ ਚਾਹੁੰਦੀ ਹੈ ਕੇਂਦਰ ਸਰਕਾਰ ਦੇ ਨਾਲ ਰਲ ਕੇ।
ਅਸੀਂ ਜ਼ੋਰਦਾਰ ਮੰਗ ਕਰਦੇ ਹਾਂ ਅੱਜ ਦੀ ਮੀਟਿੰਗ ਦੇ ਵਿੱਚੋਂ ਕਿ ਪੰਜਾਬ ਸਰਕਾਰ ਤੀਹ ਨਵੰਬਰ ਤੱਕ ਜਿਹੜਾ ਟਾਈਮ ਦਿੱਤਾ ਹੈ, ਉਹਦੇ ਤੱਕ ਆਪਣੀ ਚੁੱਪ ਤੋੜੇ ਤੇ ਬਿਜਲੀ ਬਿੱਲ ਦਾ ਵਿਰੋਧ ਕਰਕੇ ਉਹਨੂੰ ਰੱਦ ਕਰਨ ਦਾ ਮਤਾ ਪਾ ਕੇ ਕੇਂਦਰ ਸਰਕਾਰ ਨੂੰ ਭੇਜੇ। ਸਭ ਤੋਂ ਅਹਿਮ ਮੰਗ ਅੱਜ ਦੇ ਸਮੇਂ ਦੀ ਇਹ। ਅਗਰ ਪੰਜਾਬ ਸਰਕਾਰ ਚੁੱਪ ਰਹਿੰਦੀ ਹੈ ਤੀਹ ਨਵੰਬਰ ਤੱਕ, ਤਾਂ ਅਠਾਈ ਨਵੰਬਰ ਨੂੰ ਅਸੀਂ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਬੁਲਾ ਕੇ ਲੁਧਿਆਣੇ ਦੇ ਵਿੱਚ ਸਭ ਤੋਂ ਪਹਿਲਾਂ ਜੇ ਕਾਰਪੋਰੇਟ ਘਰਾਣਿਆਂ ਦੇ ਵਿੱਚ ਹੱਕ ਦੇ ਵਿੱਚ ਮਤਾ ਪਾਇਆ ਇਹਨਾਂ ਨੇ ਕਿ ਬਿਜਲੀ ਬਿੱਲ ਨੂੰ ਅਸੀਂ ਠੀਕ ਸਮਝਦੇ ਹਾਂ, ਤਾਂ ਅਸੀਂ ਪਹਿਲੇ ਨਿਸ਼ਾਨੇ ਤੇ ਸਾਡੀ ਪੰਜਾਬ ਸਰਕਾਰ ਹੋਊਗੀ ਤੇ ਨਾਲ ਹੀ ਕੇਂਦਰ ਸਰਕਾਰ ਵੀ ਸਾਡੇ ਨਿਸ਼ਾਨੇ ਤੇ ਹੋਊਗੀ। ਉਹ ਅਗਲੀਆਂ ਮੀਟਿੰਗ ਦੇ ਵਿੱਚ ਫੈਸਲਾ ਲਵਾਂਗੇ। ਦੂਸਰੀਆਂ ਮੰਗਾਂ ਇਹਦੇ ਨਾਲ ਸੰਬੰਧਿਤ ਕਿ ਇੱਕੀ ਨਵੰਬਰ ਨੂੰ ਅਜੇ ਤੱਕ ਇਹਨਾਂ ਨੇ ਗੰਨਾ ਮਿੱਲਾਂ ਨਹੀਂ ਚਲਾਈਆਂ, ਨਾ ਹੀ ਗੰਨੇ ਦੇ ਰੇਟ ਦੇ ਵਿੱਚ ਵਾਧਾ ਕੀਤਾ। ਜੋ ਗੰਨਾ ਉਤਪਾਦਕ ਕਿਸਾਨ ਬੈਠੇ ਨੇ, ਉਹਨਾਂ ਨੇ ਸੰਯੁਕਤ ਮੋਰਚੇ ਦੀ ਸਹਿਮਤੀ ਦੇ ਨਾਲ ਇੱਕੀ ਤਰੀਕ ਦਾ ਪ੍ਰੋਗਰਾਮ ਉਲੀਕਿਆ। ਉਹ ਸਖਤ ਐਕਸ਼ਨ ਹੋਊਗਾ ਅਗਰ ਇਹ ਮਿੱਲਾਂ ਚਾਲੂ ਨਹੀਂ ਕਰਦੇ ਤੇ ਗੰਨੇ ਦੇ ਭਾਅ 'ਚ ਵਾਧਾ ਨਹੀਂ ਕਰਦੇ। ਉਸ ਤੋਂ ਬਾਅਦ ਜੇ ਨਹੀਂ ਉਹਦਾ ਹੱਲ ਹੁੰਦਾ ਤਾਂ ਛੱਬੀ ਨਵੰਬਰ ਨੂੰ ਸਾਡੀਆਂ ਮੁੱਖ ਮੰਗਾਂ ਦੇ ਵਿੱਚ ਉਹ ਗੰਨੇ ਵਾਲੀ ਮੰਗ ਵੀ ਹੋਊਗੀ। ਉਦੋਂ ਅੱਗੇ ਜਿਹੜਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਮੋਰਚਾ ਚੱਲਦਾ ਸੀ, ਪਹਿਲਾਂ ਵੀ ਅਸੀਂ ਸਾਰੀਆਂ ਜਥੇਬੰਦੀਆਂ ਨੇ ਉਹਦੇ ਵਿੱਚ ਹਿੱਸਾ ਪਾਇਆ। ਅੱਜ ਫੇਰ ਉਹ ਮੋਰਚੇ ਦੀ ਕਮੇਟੀ ਵੱਲੋਂ ਸਾਡੇ ਕੋਲੇ ਆ ਕੇ ਉਹਨਾਂ ਨੇ ਮੰਗ ਕੀਤੀ ਆ ਕਿ ਸਾਡਾ ਸਹਿਯੋਗ ਦਿਓ। ਅਸੀਂ ਤਿੰਨ ਮੈਂਬਰੀ ਕਮੇਟੀ ਦਾ ਗਠਨ ਕੀਤਾ ਅੱਜ, ਜਿਹਦੇ ਵਿੱਚ ਰਾਜੇਵਾਲ ਜੀ ਨੇ, ਰਮਿੰਦਰ ਜੀ ਨੇ,
ਬਰਾੜ।
ਬਰਾੜ ਜੀ ਨੇ, ਰਵੀ ਬਰਾੜ।
ਰਵਨੀਤ ਬਰਾੜ।
ਇਹ ਸੰਯੁਕਤ ਮੋਰਚੇ ਦੀ ਜੋ ਪਾਲਸੀ ਹੈ, ਉਹ ਯੂਨੀਵਰਸਿਟੀ ਦੇ ਨੁਮਾਇੰਦਿਆਂ ਦੇ ਨਾਲ ਜਾ ਕੇ ਪਾਲਸੀ ਉਹ ਸਾਂਝੀ ਕਰੂਗੀ ਕਿ ਤੁਸੀਂ ਕਿੱਥੇ ਤੱਕ ਲੜਨਾ ਚਾਹੁੰਦੇ ਹੋ ਤੇ ਅਸੀਂ ਕਿੱਥੇ ਤੱਕ ਲੜਨਾ ਚਾਹੁੰਦੇ ਹਾਂ। ਅਸੀਂ ਉਹ ਇਹ ਐਲਾਨ ਕਰਦੇ ਹਾਂ ਕਿ ਕੇਂਦਰ ਸਰਕਾਰ ਕਦੇ ਬੀਬੀਐਮ ਨੂੰ ਆਪਦੇ ਹੱਥਾਂ ਦੇ ਵਿੱਚ ਲੈ ਲਿਆ, ਕਦੇ ਸਹਿਕਾਰਤਾ ਵਿਭਾਗ ਨੂੰ ਆਪਣੇ ਹੱਥਾਂ ਦੇ ਵਿੱਚ ਲੈ ਲਿਆ, ਤੇ ਐਵੇਂ ਜਿਵੇਂ ਹੁਣ ਆ ਜਿਹੜੇ ਬਿਜਲੀ ਬਿੱਲ ਦੀ ਆਪਾਂ ਗੱਲ ਕੀਤੀ ਹੈ, ਉਹਨੂੰ ਵੀ ਆਪਦੇ ਅੰਡਰ ਕਰਨ ਜਾ ਰਹੇ ਆ। ਐਵੇਂ ਜਿਵੇਂ ਜਿਹੜੀ ਯੂਨੀਵਰਸਿਟੀ ਹੈ, ਉਹਨੂੰ ਵੀ ਪੰਜਾਬ ਦੇ ਹੱਥਾਂ ਚੋਂ ਖੋਹ ਕੇ ਆਪਦੇ ਅੰਡਰ ਕਰਨ ਜਾ ਰਹੀ ਹੈ। ਇਹਨੂੰ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਉਹਦੀ ਸਪੋਰਟ ਦੇ ਵਿੱਚ।